ਗੱਲ ਤਾਂ ਮੈਂ ਸੁਣਦਾ ਗੱਲ ਕਹਿਣ ਦੀ ਫਿਰ ਚੀਜ਼ ਕੀ ਆ ਵੀ ਆ ਫੋਨ ਕੀ ਕਰਦਾ ਕੀ ਆ ਗੇਟ ਖੋਲਿਆ ਮੈਨੂੰ ਤੁਸੀਂ ਦੱਸੋ ਕਿਉਂ ਅਸੀਂ ਕਦੋਂ ਖੋਲੀ ਫਿਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ ਬਾਈ ਮੈਂ ਫਾਲਤੂ ਨਹੀਂ ਬੋਲਦਾ ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂ ਸਾਰੀ ਇੱਥੇ ਮੈਂ ਇੱਥੇ ਖੜਾ ਐਸ ਐਚਓ ਸਾਹਿਬ ਨੂੰ ਪੁੱਛੋ ਮੈਂ ਫੋਨ ਲਾਇਆ ਤੇਗ ਸਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਫੋਨ ਤੇ ਸੀਗਾ ਚੀਕੀ ਗਿਆ ਮੈਂ ਇੱਥੇ ਖੜ ਕੇ ਗੇੜ ਨਹੀਂ ਖੋਲਿਆ ਇਹਨਾਂ ਨੇ ਮੈਨੂੰ ਉੱਤੋਂ ਦੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ ਆ ਹੁਣ ਤੁਸੀਂ ਦੇਖ ਲਓ ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ ਠੀਕ ਹੈ ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉੱਪਰ ਗੱਡੀਆਂ ਲੱਗੀਆਂ ਪਈ ਤੇ ਗੱਡੀ ਘੇਰ ਕੇ ਆ ਮੂਹਰੇ ਗੱਡੀ ਲਾ ਕੇ ਗੱਡੀ 'ਚ ਫੇਟ ਮਾਰੀ ਠੀਕ ਹੈ ਜੀ ਉਸ ਤੋਂ ਬਾਅਦ ਚੋਂ ਮੈਂ ਗੱਡੀ ਪਈ ਆ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ ਇੱਧਰ ਦਿਖਾ ਦੇ ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ ਇੱਥੇ ਇਹਨਾਂ ਦੇ ਦਰਮੇ ਕੀਤੇ ਮੈਨੂੰ ਘਟੋ ਘਟਾ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ ਇੱਥੇ ਕੈਮਰੇ ਲੱਗੇ ਹੋਣਗੇ ਬਾਹਰ ਕੈਮਰੇ ਕਢਾਓ ਕੈਮਰਿਆਂ ਦੇ ਵਿੱਚ ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਹਾ ਕਿ ਭਾਈ ਆ ਗੇਟ ਖੋਲ ਦਿਓ ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਆ ਗੱਡੀ ਦੀ ਹਾਲਤ ਦੇਖ ਲਓ ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੋਲਾ ਪਾਇਆ ਸੀ ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਿਖਾਈਆਂ ਹੋਈਆਂ ਕੋਈ ਕਾਰਵਾਈ ਕਰ ਦਿਓ ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ ਠੀਕ ਹੈ ਨਾ ਉਦੋਂ ਵੀ ਟਰੋਲ ਬਣੇ ਮਜ਼ਾਕ ਬਣੇ ਆ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ ਮੈਂ ਕਹਿੰਦਾ ਪੰਜ ਨੰਬਰ ਚੁੰਗੀ ਦਾ ਜਿੱਥੇ ਮੇਰੀ ਗੱਡੀ ਘੇਰੀ ਗਈ ਆ ਉਥੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ ਸਦਰ ਜਗਰਾਉਂ ਦੇ ਆ ਕੈਮਰੇ ਕਢਾਏ ਜਾਣ ਤੇ ਆ ਹਜੇ ਤੱਕ ਸੰਗਲ ਲੱਗੇ ਹੋਇਆ ਮੈਨੂੰ ਕਿਸੇ ਨੇ ਲੋਕ ਨਹੀਂ ਖੋਲਿਆ ਇੱਥੇ ਥਾਣੇ ਦੇ ਵਿੱਚ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਕਿਹਾ ਜੀ ਪਿੱਛੇ ਪੁਲ ਦੇ ਕੋਲ ਗੱਡੀ ਰੁਕੀ ਹੋਈ ਆ ਗੱਡੀ ਸਾਡੇ ਪਿੱਛੇ ਲੱਗੀ ਆ ਸਾਡੇ ਦੇ ਜਾਲਦੇਵਾ ਹਮਲਾ ਹੋਇਆ ਹੈਗਾ ਆ ਤੁਸੀਂ ਦੇਖ ਲਓ ਸਾਰਾ ਬੰਪਰ ਬੰਪਰ ਚੱਕਿਆ ਹੋਇਆ ਗੱਡੀ ਦਾ 12 ਵਜੇ ਹੋਏ ਆ ਰਾਤ ਦੇ ਸਵਾ 12 ਹੋਏ ਆ ਠੀਕ ਹੈ ਉੱਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ 12 12 12 12 13 ਖੜੇ ਫੇਰ ਕੀ ਹੋ ਗਿਆ ਮੈਂ ਉਹ ਵਧੀਆ ਮੈਂ ਤਾਂ ਕਿਹਾ ਮਾਰਨ ਮੈਨੂੰ ਆ ਗਿਆ ਮਮਲੇ ਇੱਥੇ ਹੀ ਖੜਨਾ ਕੋਈ ਗੱਲ ਨਹੀਂ ਜਾਣਦੇ ਜਿਹੜਾ ਜਾਂਦਾ ਕੋਸ਼ ਹੋਈ ਜਾਵੇ ਇੱਥੇ ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਂ ਤਾਂ ਚਾਹੇ ਤੇਰਾ ਬੰਦੇ ਖੜੇ ਆ ਚਾਹੇ 14 ਮੈਂ ਕਿਹਾ ਇੱਥੇ ਵੱਢ ਕੇ ਚਲੇ ਜਾਣ ਗੇਟ ਦੇ ਸਾਹਮਣੇ ਮੈਂ ਵੀ ਕਾਹਨੂੰ ਦਿਖਾਉਣ ਜੋਗਾ ਹੋ ਜੂੰ ਹਜੇ ਤੱਕ ਮੈਨੂੰ ਇਹਾਂ ਨੇ ਅੰਦਰ ਤੱਕ ਨਹੀਂ ਬਾੜਿਆ ਗੇਟ ਖੋਲ ਕੇ ਠੀਕ ਹੈ ਜੀ ਕਾ ਨੂੰ ਜੇ ਮੈਨੂੰ ਕੋਸ਼ ਹੁੰਦਾ ਮੇਰੇ ਤੇ ਛ੍ਰੀਟ ਵੀ ਆਉਂਦੀ ਆ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਐਸਐਸਪੀ ਸਾਹਿਬ ਤੁਸੀਂ ਮਾਨਜੋਗੋਂ ਜੀ ਜਦੋਂ ਆਪਣਾ ਚਲਾਨ ਹੋਇਆ ਸੀਗਾ ਠੀਕ ਹੈ ਜੀ ਉਥੇ ਬਾਬਾ ਸਾਹਿਬ ਦੇ ਚੌਂਕ ਚ ਉਥੇ ਹੀ ਮੈਂ ਵੀਡੀਓ ਪਾਈਆ ਹੁਣ ਤੱਕ ਸੋਸ਼ਲ ਮੀਡੀਆ ਤੇ ਪਾਈਆ ਤੇ ਆ ਵੀ ਆਪਣੀ ਵੀਡੀਓ ਆ ਜੀ ਠੀਕ ਹੈ ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ ਮੁੰਡੇ ਨੇ ਹੁਣ ਫੇਰ ਦੱਸਿਆ ਕਹਿੰਦਾ ਵੀ ਇੱਥੇ ਫੇਰ ਆਏ ਆ ਦੁਬਾਰੇ ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਥੋੜੇ ਅੱਗੇ ਗੱਲਾਂ ਕਰਦੀਆਂ ਸੀ ਕੋਈ ਯਾਰ ਗੱਲ ਵੀ ਕਰਦੇ ਹੁਣ ਕੀ ਚਾਹੀਦਾ ਮੇਰੇ ਗੱਲ ਮੇਰੀ ਮੇਰੀ ਗੱਲ ਸੁਣੋ ਯਾਰ ਗੱਲ ਕੀ ਆ ਗੱਲ ਸੁਣੀ ਜਾਣਿਆ ਕਦੋਂ ਗੱਲ ਸੁਣੀ ਜਾਣਿਆ ਯਾਰ ਸਿਟੀ ਵਾਲਾ YouTube ਸਰ ਆ ਕੇ ਹੋਰ ਕੀ ਜੇ ਦੱਸ ਦੇਖੋ ਜੀ ਮੈਂ ਐਸਐਪੀ ਸਾਹਿਬ ਤੇ ਦਰਖਾਸਤ ਲਗਾਈ ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ ਦਿਓ ਘੰਟਾ ਪਹਿਲਾਂ ਉਸ ਤੋਂ ਬਾਅਦ ਤੋਂ ਮੈਂ ਗਿਆ ਵੀ ਸਰ ਦੇਖੋ ਚਲੋ ਠੀਕ ਆ ਅਸੀਂ ਚੱਲੇ ਆ ਉਹ ਯਾਰ ਇੱਕ ਮਿੰਟ ਦੇਖੋ ਅਸੀਂ ਕਿਹਾ ਵੀ ਅਸੀਂ ਚੱਲੇ ਆ ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ ਹੁਣ ਮੇਰਾ ਹੱਕ ਆ ਜੀ ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਤੇ ਵੀ ਆ ਜੀ ਤੇ ਸਾਰਾ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ ਦੱਸੋ ਜੀ ਮੇਰਾ ਯਾਰ ਮੈਂ ਤਾਂ ਗੱਡੀ ਕਰਕੇ ਬਣਾ ਲਾ ਤੈਨੂੰ ਐਂ ਕਹੇ ਹੋਰ ਨਹੀਂ ਕਹਾਂਗਾ ਤੈਨੂੰ ਫालतੂ ਨਹੀਂ ਯਾਰ ਬੰਤ ਬਾਈ ਯਾਰ ਮੈਂ 4 ਮਿੰਟ ਬਣਾਉਣੀ ਸੀ ਯਾਰ 4 ਮਿੰਟ ਮੈਂ ਤਾਂ ਆਪਣੀ ਗੱਲ ਲੋਕਾਂ ਸਾਹਮਣੇ ਰੱਖਣੀ ਆ ਤੇ ਯਾਰ ਸਾਹਮਣੇ ਰੱਖੀ ਤਾਂ ਤੈਨੂੰ ਜਦੋਂ ਕਹਿਤਾ ਵੀ ਜਦੋਂ ਜਿਹੜਾ ਸਿਟੀ ਵਾਲੇ ਆ ਕੇ ਚਲੇ ਗਏ ਆ ਹਾਂਜੀ ਸਿਟੀ ਵਾਲਿਆਂ ਦਾ ਸਾਰਿਆਂ ਦਾ ਬਘੂਆ ਵਾ ਉਹ ਪੁੱਤ ਇਹ ਪਿੰਡ ਜਿਹੜਾ ਥਾਣਾ ਇਹ ਪਿੰਡਾਂ ਦਾ ਥਾਣਾ ਇਹ ਵਾਲਾ ਜੀ ਹਾਂ ਮੇਰਾ ਤਾਂ ਹਜੇ ਤੱਕ ਜੀ ਬਿਆਨ ਵੀ ਨਹੀਂ ਹੋਇਆ ਕੋਈ ਰਿੰਦਾ ਮੇਰਾ ਬਿਆਨ ਕੋਈ ਨਹੀਂ ਬਿਆਨ ਫਿਰ ਤੇਰਾ ਅਸੀਂ ਨਹੀਂ ਖੜਾ ਉਹ ਲਿਖਦੇ ਛੇ ਤੇਰਾ ਬਿਆਨ ਉੱਥੇ ਤੇਰੀ ਕੰਪਲੇਟ ਉੱਥੇ ਚੱਲਦੀ ਹੁਣ ਮੇਰਾ ਬਿਆਨ ਸਿਟੀ ਥਾਣੇ ਚ ਹੋਊਗਾ ਆ ਉੱਥੇ ਹੋਣੀ ਤੇ ਦੱਸੋ ਕੋਈ ਇੱਕ ਵਾਰ ਦੱਸੋ ਜਦੋਂ ਮੈਂ ਆ ਕੇ ਇੱਥੇ ਚੀਕਿਆ ਮੇਰੇ ਕੈਮਰੇ ਰਿਕਾਰਡਿੰਗਾਂ ਮੇਰਾ ਗੇਟ ਖੋਲਣ ਦਾ ਹੱਕ ਸੀ ਕਿ ਨਹੀਂ ਸੀ ਇਹਨਾਂ ਦਾ ਜੀ ਦੱਸੋ ਮੈਂ ਕਿਹ ਜੀ ਮੇਰੇ ਪਿੱਛੇ ਬੰਦੇ ਲੱਗੇ ਮੈਨੂੰ ਗੇਟ ਖੋਲ ਦੋ ਗੇਟ ਖੋਲ ਡੇਢ ਘੰਟਾ ਲ ਹੋ ਗਿਆ ਜੀ ਦੱਸੋ ਮੈਨੂੰ ਗੇਟ ਨਹੀਂ ਖੁੱਲਿਆ ਹੋ ਮੈਨੂੰ ਦੱਸ ਦੋ ਇਹ ਵੀ ਸਿਟੀ ਵਾਲੇ ਸਿਟੀ ਵਾਲੇ ਅੱਛੇ ਆਏ ਨਾ ਆ ਗਏ ਨਾ ਆ ਗਏ ਨਾ ਉਹ ਵੀ ਮੈਂ ਭੂਲ ਲਾ ਗਈ ਸੱਦੇ ਆ ਜੀ ਸੱਦੇ ਤੱਕ ਵੀ ਉੱਥੇ ਪਹੁੰਚੋ ਉਹਨਾਂ ਨਾਲ ਲੈ ਕੇ ਗਏ ਨੇ ਸਿਟੀ ਵਾਲੇ ਅੱਛਾ ਉਹ ਵੀ ਮਹੀਂ ਸੱਦਨੇ ਸੀ ਚਲੋ ਠੀਕ ਆ ਜੀ ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੁਝ ਸੀਗਾ ਹੁਣ ਸਾਰਾ ਸਬੂਤ ਆ ਜੀ 5 ਨੰਬਰ ਚੁੰਗੀ ਦਾ ਤੇ 5 ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੜਾਏ ਜਾਣ ਤੇ ਮੈਂ ਪਹਿਲਾਂ ਵੀ ਜਦੋਂ ਚਲਾਣ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ ਘੱਟੋ ਘੱਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ ਜਦੋਂ ਮੇਰੀ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਅੱਜ 12 ਵਜੇ ਦਾ ਟਾਈਮ ਆ ਮੈਂ ਤਾਂ ਇੱਕ ਗੱਲ ਕਹਿਣਾ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ ਉਹ ਵੀ ਤੁਸੀਂ ਸਾਨੂੰ ਦੱਸ ਦੋ ਕੋਈ ਗੱਲ ਨਹੀਂ ਅਸੀਂ ਆਪ ਦਾ ਆਪਦਾ ਹੋਰ ਹਸਾਬ ਨਾਲ ਆਪਦਾ ਸੀ ਆਪਦਾ ਬਚਾਪੇ ਕਰ ਲਾਂਗੇ ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ ਬਾਰ ਬਾਰ ਮੇਥੋਂ ਵੀ ਨਹੀਂ ਚੱਕਰ ਲੱਗਦੇ ਜੀ ਥਾਣਿਆਂ ਦੇ ਬਾਰ ਬਾਰ ਮੇਥੋਂ ਮੇਰੀ ਖੱਜਲ ਖਵਾਰੀ ਹੋਈ ਜਾਂਦੀ ਜਾਂ ਕੋ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ ਹੁਣ ਮੈਂ ਤਾਂ ਬਾਰ ਬਾਰ ਬੇਨਤੀ ਕਰਦਾ ਪੰਜ ਨੰਬਰ ਚੁੰਗੀ ਦੇ ਹੋਇਆ ਰੇਲਵੇ ਲਾਈਨ ਵਾਲਾ ਕਿਹੜਾਗਾ ਰੇਲਵੇ ਲਾਈਨ ਵਾਲੀ ਜਗਾ ਕਿਹੜੀ ਆ ਇਹ ਮਾਲਕ ਰੋਡ ਆ ਜਿਹੜਾ ਮਾਲਕ ਰੋਡ ਤੋਂ ਇਧਰ ਖੱਬੇ ਹੱਥ ਜਾਂਦਾਰਾ ਉਥੋਂ ਗੱਡੀਆਂ ਪਿੱਛੇ ਲੱਗੀਆਂ ਸੀ ਸਾਰੀ ਕਾਰਵਾਈ ਆ ਜਿਹੜੀ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਜੀ ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ